All to news channel ਦੇ ਵਿੱਚ ਤੁਹਾਡਾ ਸਵਾਗਤ। ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। dera baba nanak ਨਜ਼ਦੀਕ ਹਲਕਾ fatehgarh churian ਦੇ ਪਿੰਡ ਤਲਵੰਡੀ ਭਰਥ ਦਾ ਨੌਜਵਾਨ ਹਰਕਿਸ਼ਨ ਸਿੰਘ, ਉਮਰ ਪੱਚੀ ਸਾਲ, ਬੀਤੇ ਕੱਲ ਪੁੰਛ ਜੰਮੂ ਹਾਈਵੇ ਤੇ ਸੈਨਾ ਦੀ ਗੱਡੀ ਦੇ ਉੱਤੇ ਹੋਏ ਅੱਤਵਾਦੀ ਹਮਲੇ ਦੇ ਦੌਰਾਨ ਸ਼ਹੀਦ ਹੋ ਗਏ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਸ਼ਹੀਦ ਹਰਕਿਸ਼ਨ ਸਿੰਘ ਪੁੰਛ ਜੰਮੂ ਹਾਈਵੇ ਤੇ ਸੈਨਾ ਦੀ ਗੱਡੀ ਉੱਤੇ ਹੋਏ ਅੱਤਵਾਦੀ ਹਮਲੇ ਦੇ ਦੌਰਾਨ ਸ਼ਹੀਦੀ ਦਾ ਜਾਮ ਪੀ ਗਏ ਨੇ। ਉਹ ਆਪਣੇ ਪਿੱਛੇ ਆਪਣੀ ਪਤਨੀ ਅਤੇ ਇੱਕ ਦੋ ਸਾਲ ਦੀ ਬੱਚੀ ਤੇ ਛੇ ਮਹੀਨੇ ਦੇ ਬੱਚੇ ਅਤੇ ਬਜ਼ੁਰਗ ਮਾਪਿਓ ਨੂੰ ਛੱਡ ਗਏ ਨੇ। ਹਰਕਿਸ਼ਨ ਦਾ ਪਿਤਾ ਵੀ ਮੰਗਲ ਸਿੰਘ ਫੌਜ ਦੇ ਵਿੱਚੋਂ ਹੀ ਰਿਟਾਇਰ ਹੋਏ ਹਨ। ਹਰਕਿਸ਼ਨ ਦੀ ਉਮਰ ਪੱਚੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਅੱਜ ਤੋਂ ਪੰਜ ਸਾਲ ਪਹਿਲਾਂ ਹੀ ਫੌਜ ਦੇ ਵਿੱਚ ਉਹ ਭਰਤੀ ਹੋਏ ਸੀ। ਸ਼ਹੀਦ ਹਰਕਿਸ਼ਨ ਸਿੰਘ ਪਹਿਲਾਂ ਸੋਲਾਂ ਸਿਖਲਾਈ ਦੇ ਵਿੱਚ ਡਿਊਟੀ ਕਰਦੇ ਸੀ ਤੇ ਹੁਣ ਉਣੰਜਾ ਆਰ ਆਰ ਦੇ ਵਿੱਚ ਗਏ ਸੀ। ਹਰਕਿਸ਼ਨ ਸਿੰਘ ਦੀ ਸ਼ਹਾਦਤ ਤੋਂ ਬਾਅਦ ਪਰਿਵਾਰ ਅਤੇ ਪਿੰਡ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈ, ਉੱਥੇ ਹੀ ਪਰਿਵਾਰ ਅਤੇ ਪਿੰਡ ਵਾਸੀਆਂ ਨੂੰ ਮਾਣ ਵੀ ਹੈ ਕਿ ਉਹ ਦੇਸ਼ ਦੇ ਉੱਤੇ ਕੁਰਬਾਨ ਹੋਏ ਹਨ। ਦੱਸਿਆ ਜਾ ਰਿਹਾ ਕਿ ਸ਼ਹੀਦ ਦਾ ਪਾਰਥਿਕ ਸਰੀਰ ਕੱਲ ਜੱਦੀ ਪਿੰਡ ਪਹੁੰਚੇਗਾ ਅਤੇ ਕੱਲ ਹੀ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਅੱਤਵਾਦੀ ਹਮਲੇ ਦੇ ਵਿੱਚ ਪੰਜਾਬ ਦੇ ਹੀ ਚਾਰ ਨੌਜਵਾਨ ਪੁੱਤ ਸ਼ਹੀਦ ਹੋਏ ਹਨ ਅਤੇ ਇੱਕ ਉੜੀਸਾ ਦਾ ਜਵਾਨ ਸ਼ਹੀਦ ਹੋਇਆ ਹੈ। ਪੰਜਾਬ ਦੇ ਇਹਨਾਂ ਚਾਰ ਜਵਾਨਾਂ ਦੇ ਵਿੱਚੋਂ ਇੱਕ ਹਰਕਿਸ਼ਨ ਸਿੰਘ ਹਨ। ਤੁਸੀਂ ਦੇਖ ਰਹੇ ਹੋ all to news ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਡੀਐਸਪੀ ਗਿੱਲ। ਮੇਰਾ ਭਤੀਜਾ ਹਰਕ੍ਰਿਸ਼ਨ ਜੀ ਫੌਜ ਵਿੱਚ ਭਰਤੀ ਹੋਇਆ ਹੈ। ਮੇਰਾ ਵੱਡਾ ਬ੍ਰਦਰ ਉਹ ਵੀ ਆਰਮੀ 'ਚ, ਉਹਦਾ ਬੇਟਾ ਵੀ ਫੌਜ ਦੇ ਵਿੱਚ ਹੀ ਪੁਲਿਸ 'ਚ ਕਾਂਸਟੇਬਲਾਂ ਨਾਲ ਮੁੱਠਭੇੜ ਕਰਦਿਆਂ ਹੋਇਆ ਸ਼ਹੀਦ ਹੋ ਗਿਆ। ਉਸ ਦੀ ਬੇਟੀ ਦੋ ਸਾਲ ਦੀ ਹੈ। ਮੇਰੀ ਸਰਕਾਰ ਅਗਾੜੀ ਬੇਨਤੀ ਹੈ ਕਿ ਉਸ ਦੇ ਪਰਿਵਾਰ ਨੂੰ ਸਹੂਲਤ ਦਿੱਤੀ ਜਾਵੇ। ਉਸ ਦੀ ਬੇਟੀ ਆ ਦੋ ਸਾਲ ਦੀ, ਉਹਦਾ ਪਰਿਵਾਰ ਨੂੰ ਜੋ ਵੀ ਸਹੂਲਤ ਦੇਸ਼ ਵਾਸਤੇ ਕੁਰਬਾਨ ਕੀਤੀ ਹੈ। ਉਹਦਾ ਬਾਪ ਵੀ ਫੌਜ ਦੇ ਵਿੱਚ ਹੀ, ਉਸਨੇ ਵੀ ਆਪਣਾ ਬੇਟਾ ਮਤਲਬ ਸੀ ਨਹੀਂ ਕੀਤੀ ਵੀ ਬਾਕੀ ਦੇਸ਼ ਵਾਸਤੇ ਕੁਰਬਾਨੀ ਦਿੱਤੀ ਹੈ। ਮੇਰੀ ਸਰਕਾਰ ਅਗਾੜੀ ਬੇਨਤੀ ਹੈ, ਇਸ ਪਰਿਵਾਰ ਨੂੰ ਜਿੰਨੀ ਤੋਂ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ ਕਿ ਉਸ ਦੀ ਬੇਟੀ ਹੈ ਦੋ ਸਾਲ ਦੀ, ਬੱਚਾ ਵੀ ਹੋਣ ਵਾਲਾ ਹੈ, ਉਹਨੂੰ ਸਰਕਾਰ ਸਹੂਲਤ ਦੇਵੇ। ਮੈਂ ਬਹੁਤ ਬਹੁਤ ਧੰਨਵਾਦ ਸਰਕਾਰ ਦਾ, ਸੈਂਟਰ ਪੰਜਾਬ ਸਰਕਾਰ ਦਾ ਵੀ।
ਮੇਰਾ ਸੰਦੇਸ਼ਾ ਇਹ ਆ ਸਾਰੇ ਦੇਸ਼ ਨੂੰ ਕਿ ਜਿਸ ਤਰ੍ਹਾਂ ਸਾਡਾ ਬੱਚਾ ਦੇਸ਼ ਦੀ ਸੇਵਾ ਕਰਦੇ ਹੋਏ ਉਗਰਵਾਦੀਆਂ ਨਾਲ ਲੋਹਾ ਲੈਂਦੇ ਹੋਏ ਸ਼ਹੀਦ ਹੋ ਗਏ ਨੇ, ਸਾਨੂੰ ਬਹੁਤ ਮਾਣ ਹੈ ਆਪਣੇ ਬੱਚੇ 'ਤੇ ਕਿ ਆਪਣੇ ਫਰਜ਼ ਨੂੰ ਨਿਭਾਉਂਦੇ ਹੋਏ ਸ਼ਹੀਦ ਹੋਏ ਨੇ। ਇਸੇ ਤਰ੍ਹਾਂ ਹੀ ਸਾਰੇ ਬੱਚੇ ਜਿੰਨੇ ਵੀ ਹੈਗੇ ਆ, ਆਪਣੇ ਦੇਸ਼ ਕੌਮ ਦੀ ਸੇਵਾ ਕਰਦੇ ਰਹਿਣ।
ਤੇ ਦੂਜਾ ਹਰ ਇੱਕ ਚੀਜ਼ ਤੋਂ, ਮਾੜੇ ਕੰਮਾਂ ਤੋਂ ਬਚ ਕੇ ਰਹਿਣ, ਨਸ਼ਿਆਂ ਤੋਂ ਵੀ ਬਚ ਕੇ ਰਹਿਣ। ਬਸ ਮੇਰਾ ਇਹ ਸੰਦੇਸ਼।
ਆਪਣੇ ਕਿੰਨੇ ਬੱਚੇ ਬਾਪੂ ਜੀ?
ਤਿੰਨ ਬੱਚੇ।
ਤੇ ਇਹ ਜਿਹੜਾ ਬੱਚਾ ਤੁਹਾਡਾ ਸ਼ਹੀਦ ਹੋਇਆ, ਇਹਦੇ ਕਿੰਨੇ ਬੱਚੇ ਜੀ?
ਇਹਦੇ ਇੱਕ ਗੁੱਡੀ ਆ ਡੇਢ ਕੁ ਸਾਲ ਦੀ ਤੇ ਇੱਕ ਬੱਚਾ ਉਹਨਾਂ ਦੇ ਪੇਟ 'ਚ ਆ ਉਹਦੇ ਪੰਜ ਚਾਰ ਮਹੀਨੇ ਦਾ। ਲਾਸਟ ਸਾਡੀ ਕੱਲ੍ਹ ਗੱਲ ਬਾਰਾਂ ਕੁ ਵਜੇ ਹੋਈ ਆ, ਉਹਨਾਂ ਨੇ ਵੀਡੀਓ ਕਾਲ ਕੀਤੀ। ਉਹ ਇਹ ਕਹਿ ਰਹੇ ਸੀ ਵੀ ਰਾਜੀ ਖੁਸ਼ੀ ਪੁੱਛਿਆ ਵੀ ਕੀ ਹਾਲ ਡੈਡੀ ਜੀ, ਮੰਮੀ ਆਪਣੀ ਨਾਲ ਗੱਲ ਕੀਤੀ ਤੇ ਰੋਟੀ ਖਾ ਲਈ? ਮੈਂ ਹਾਂ ਖਾ ਲਈ। ਮਾਂ ਨੂੰ ਪੁੱਛਿਆ ਉਹਨੇ, ਹੱਸਣ ਡਿਆ ਸੀ, ਕੋਟ ਕਾਟ ਪਾਇਆ ਉਹਨੇ ਪੂਰਾ ਠੰਡ ਵਾਲਾ। ਤੇ ਮੈਂ ਉਹਦੇ ਨਾਲ ਹੱਸਦੇ ਹੱਸਦੇ ਕਿਹਾ ਵੀ ਤੈਨੂੰ ਬੜੀ ਠੰਡ ਲੱਗਣ ਡਈ ਹੈ, ਤੂੰ ਕੋਟ ਪਾਏ ਆ। ਹੱਸ ਕੇ ਕਹਿੰਦਾ ਇੱਥੇ ਸਵੇਰ ਦਾ ਮੀਂਹ ਪੈਣ ਡਿਆ ਸੀ। ਬਸ ਉਹੀ ਲਾਸਟ ਗੱਲ।